ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguruji ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਹੈ ਜੀ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓ, ਸੱਚੀਆਂ ਹੱਡ ਬੀਤੀਆਂ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਜਿਹੜਾ ਤੁਸੀਂ ਥੰਬਨੇਲ ਤੇ ਟੌਪਿਕ ਦੇਖਿਆ, ਜਿਹੜਾ ਅੱਜ ਮੈਂ ਤੁਹਾਡੇ ਲਈ ਸ਼ਬਦ ਦਾ ਜਾਪ ਲੈ ਕੇ ਆਈ ਹਾਂ, ਇਹਦੇ ਨਾਲ ਜੀ ਅੱਖਾਂ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਆ, ਕਿਸੇ ਦੀ ਅੱਖਾਂ ਦੀ ਰੋਸ਼ਨੀ ਘਟ ਗਈ ਆ ਜਾਂ ਕਿਸੇ ਵੀ ਤਰ੍ਹਾਂ ਦੀਆਂ ਅੱਖਾਂ ਦਾ ਪਾਣੀ ਬਹੁਤ ਨਿਕਲਦਾ, ਕਈਆਂ ਨੂੰ ਬਹੁਤ ਪ੍ਰੋਬਲਮ ਹੁੰਦੀ ਅੱਖਾਂ 'ਚੋਂ ਅਨਸੈਸਰੀ ਪਾਣੀ ਨਿਕਲਦਾ, ਕਈਆਂ ਦੀਆਂ ਅੱਖਾਂ 'ਚ ਜਿਵੇਂ ਖਾਰਿਸ਼ ਹੁੰਦੀ, ਅੱਖਾਂ ਲਾਲ ਹੋ ਜਾਂਦੀਆਂ, ਬਹੁਤ ਤਰ੍ਹਾਂ ਦੀਆਂ ਅੱਖਾਂ ਦੀਆਂ ਕਿਸੇ ਨੂੰ ਕੋਈ ਵੀ ਪ੍ਰੋਬਲਮ ਆ ਤੇ ਅੱਖਾਂ ਨਾਲ ਰਿਲੇਟਡ ਜੀ ਇਹ ਤੁਸੀਂ ਜਿਹੜਾ ਸ਼ਬਦ ਦਾ ਜਾਪ ਆ, ਇਹ ਤੁਸੀਂ ਕਰਨਾ ਜੀ ਹਮੇਸ਼ਾ ਦੀ ਤਰ੍ਹਾਂ ਜੀ ਅੰਮ੍ਰਿਤ ਵੇਲੇ ਚਾਲੀ ਦਿਨ ਤੁਸੀਂ ਇੱਕ ਸੌ ਅੱਠ ਵਾਰ ਜਾਪ ਕਰਨਾ ਜੀ ਇਸ ਸ਼ਬਦ ਦਾ। ਜੇ ਤੁਸੀਂ nitnem ਟਾਈਮ ਜੇ ਨਹੀਂ ਵੀ ਕਰ ਸਕਦੇ, ਯਾਨੀ ਜੇ ਕਰ ਸਕਦੇ ਹੋ ਤਾਂ ਬਹੁਤ ਵਧੀਆ, ਤੇ ਪ੍ਰੈਫਰੈਂਸ ਉਹਨੂੰ ਹੀ ਦੇਣੀ ਹੈ ਕਿ ਤੁਸੀਂ ਅੰਮ੍ਰਿਤ ਵੇਲੇ ਕਰ ਲਓ। ਪਰ ਚਲੋ ਜੀ, ਜੇ ਕਿਸੇ ਕਾਰਨ ਵੰਸ਼ ਨਾ ਹੋਇਆ, ਕੋਈ ਰੀਜ਼ਨ ਕਰਕੇ ਤੁਹਾਡੇ ਕੋਲ ਅੰਮ੍ਰਿਤ ਵੇਲੇ ਨਹੀਂ ਹੁੰਦਾ, ਕੋਈ ਗੱਲ ਨਹੀਂ, ਫਿਰ ਤੁਸੀਂ ਦਿਨ 'ਚ ਵੀ ਕਰ ਸਕਦੇ ਹੋ। ਤੇ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਜੀ ਚਾਲੀ ਦਿਨ ਕਰਨਾ, ਇੱਕ ਸੌ ਅੱਠ ਵਾਰ ਕਰਨਾ। ਤੇ ਜਲ ਹਮੇਸ਼ਾ ਜਦੋਂ ਤੁਸੀਂ ਕੋਈ ਵੀ ਸ਼ਬਦ ਦਾ ਜਾਪ ਕਰਨਾ, ਜਲ ਕੋਲ ਰੱਖਣਾ ਵਾ। ਤੇ ਜਦੋਂ ਤੁਸੀਂ ਸ਼ਬਦ ਜਾਪ ਕਰਨਾ, ਉਸ ਤੋਂ ਬਾਅਦ ਜੀ ਉਹ ਤੁਸੀਂ ਜਲ ਜਿਹੜੇ ਬੱਚੇ ਨੂੰ ਪ੍ਰੋਬਲਮ ਆ ਜਾਂ ਜੇ ਤੁਹਾਨੂੰ ਕੋਈ ਅੱਖਾਂ ਨਾਲ ਰਿਲੇਟਡ ਪ੍ਰੋਬਲਮ ਆ, ਤੁਸੀਂ ਪੀਣਾ ਹੈ ਜੀ ਉਹ, ਠੀਕ ਹੈ ਜੀ। ਤੇ ਉਹਦੇ ਨਾਲ ਤੁਸੀਂ ਅੱਖਾਂ ਵੀ ਧੋਣੀਆਂ, ਠੀਕ ਹੈ। ਜਿਹੜਾ ਜਲ ਵਾ ਜਦੋਂ ਆਹ ਪਾਠ ਕਰਨਾ ਤੇ ਉਹਦੇ ਨਾਲ ਤੁਸੀਂ ਅੱਖਾਂ ਤੇ ਛਿੱਟੇ ਵੀ ਮਾਰ ਲੈਣੇ ਆ ਤੇ ਉਹ ਜਲ ਪੀ ਵੀ ਲੈਣਾ ਆ, ਠੀਕ ਹੈ ਜੀ। ਚਾਹੇ ਤੁਸੀਂ ਹੋ, ਚਾਹੇ ਤੁਸੀਂ ਕਿਸੇ ਲਈ ਕਰ ਰਹੇ ਹੋ। ਜੇ ਤੁਹਾਡੇ ਘਰ ਦੇ ਵਿੱਚ ਕੋਈ ਕਿਸੇ ਲਈ ਤੁਸੀਂ ਕਰ ਰਹੇ ਹੋ ਜਾਂ ਆਪਣੇ ਬੱਚੇ ਲਈ ਜਾਂ ਕਿਸੇ ਹੋਰ ਪਰਸਨ ਲਈ ਘਰ ਵਿੱਚ ਤੁਸੀਂ ਕਰ ਰਹੇ ਹੋ, ਤੇ ਉਹ ਤੁਸੀਂ ਉਹਨਾਂ ਦੇ ਕੋਲ ਬੈਠ ਕੇ ਕਰਨਾ ਤਾਂ ਕਿ ਉਹਨਾਂ ਨੂੰ ਉਹ ਸੁਣੇ, ਉੱਚੀ ਬੋਲ ਕੇ ਪਾਠ ਕਰਨਾ। ਜੇ ਤਾਂ ਖੁਦ ਲਈ ਕਰਨਾ ਆ ਤਾਂ ਵੀ ਤੁਸੀਂ ਫਿਰ ਤਾਂ ਚਲੋ it's okay, ਪਰ ਜੇ ਤੁਸੀਂ ਕਿਸੇ ਹੋਰ ਲਈ ਕਰਨਾ, ਕਿਸੇ ਹੋਰ ਫੈਮਿਲੀ ਮੈਂਬਰ ਲਈ ਕਰਨਾ, ਤੇ ਤੁਸੀਂ ਇਹ ਸ਼ਬਦ ਦਾ ਜਾਪ ਉਹਨਾਂ ਦੇ ਕੋਲ ਬੈਠ ਕੇ ਕਰਨਾ ਆ, ਉੱਚੀ ਦੇਣੀ ਬੋਲ ਕੇ ਕਰਨਾ ਤਾਂ ਕਿ ਉਹਨਾਂ ਨੂੰ ਵੀ ਸੁਣੇ, ਠੀਕ ਹੈ ਜੀ। ਚਾਲੀ ਦਿਨ ਕਰਨਾ, ਇੱਕ ਸੌ ਅੱਠ ਟਾਈਮ, ਤੇ ਕੋਲ ਜਲ ਰੱਖਣਾ ਵਾ। ਜਲ ਤੁਸੀਂ ਜਦੋਂ ਕੋਲ ਰੱਖਣਾ, ਉਸ ਤੋਂ ਬਾਅਦ ਤੁਸੀਂ ਜਿਹਦੇ ਲਈ ਇਹ ਸ਼ਬਦ ਦਾ ਜਾਪ ਕਰ ਰਹੇ ਹੋ, ਜਿਹੜਾ ਸੁਣ ਰਿਹਾ ਵਾ, ਉਹਦੇ ਨਾਲ ਤੁਸੀਂ ਉਹਦੀਆਂ ਅੱਖਾਂ ਧੋਣੀਆਂ ਆ ਜੀ, ਇਸ਼ਨਾਨ ਕਰਾ ਕਰਾਉਣਾ ਉਹਦੀਆਂ ਅੱਖਾਂ ਨੂੰ, ਤੇ ਉਸ ਤੋਂ ਬਾਅਦ ਜੀ ਤੁਸੀਂ ਉਹ ਜਲ ਉਹਨਾਂ ਨੂੰ ਪਿਲਾ ਦੇਣਾ, ਠੀਕ ਹੈ ਜੀ। ਇਹ ਤੁਸੀਂ ਡੇਲੀ ਕਰਨਾ ਆ ਚਾਲੀ ਦਿਨ ਇੱਕ ਸੌ ਅੱਠ ਵਾਰੀ। ਤੁਸੀਂ ਸ਼ਰਧਾ ਨਾਲ ਕਰਕੇ ਦੇਖੋ, waheguruji ਜ਼ਰੂਰ ਕਿਰਪਾ ਕਰਨਗੇ। ਅੱਖਾਂ ਨਾਲ ਰਿਲੇਟਿਡ ਕੋਈ ਵੀ ਪ੍ਰੋਬਲਮ ਆ, ਉਹ waheguruji ਦੇਖਿਓ ਜ਼ਰੂਰ ਕਿਰਪਾ ਕਰਨਗੇ, ਕੋਈ ਨਾ ਕੋਈ ਜ਼ਰੂਰ ਤੁਹਾਨੂੰ ਰਾਹ ਪਾਉਣਗੇ। ਤੁਹਾਨੂੰ ਬਹੁਤ ਬੈਨੀਫਿਟ ਹੋਊਗਾ ਇਹ ਸ਼ਬਦ ਦਾ ਜਾਪ ਕਰਕੇ। ਇਹ ਸ਼ਬਦ ਜਿਹੜਾ ਹੁਣ ਹੈਗਾ ਜੀ, ਮੈਂ ਤੁਹਾਨੂੰ ਅੱਗੇ ਸਕਰੀਨ ਤੇ ਮੈਂ ਹਮੇਸ਼ਾ ਦੀ ਤਰ੍ਹਾਂ ਜਿਵੇਂ ਬਾਕੀ shabadjaap ਮੈਂ ਲਗਾਉਂਦੀ ਹਾਂ, ਮੈਂ ਇੱਦਾਂ ਹੀ ਲਗਾ ਰਹੀ ਹਾਂ ਜੀ ਸਕਰੀਨ ਤੇ। ਤੁਸੀਂ ਇਸ ਨੂੰ ਇੱਕ ਸਵੱਛ ਸਾਫ਼ ਕਾਗਜ਼ ਤੇ ਉਤਾਰ ਲੈਣਾ ਹੈ ਜੀ, ਤੇ ਉਹ ਕਾਗਜ਼ ਨੂੰ ਫਿਰ ਤੁਸੀਂ ਘਰ ਦੇ ਵਿੱਚ ਤੇ ਤੁਸੀਂ ਗੁਟਕਾ ਸਾਹਿਬ ਜਾਂ ਆਪਣੇ ਧੂਪ ਬੱਤੀ ਲਗਾਉਂਦੇ ਆ, ਪਵਿੱਤਰ ਥਾਂ ਤੇ ਹੀ ਰੱਖਣਾ ਵਾ, ਗੰਦੇ ਮੰਦੇ ਹੱਥ ਨਹੀਂ ਲਗਾਉਣੇ ਜੀ। ਕਾਗਜ਼ ਤੋਂ ਦੇਖ ਕੇ ਤੁਸੀਂ ਫਿਰ ਉਤਾਰ ਕੇ, ਤੁਸੀਂ ਫੋਨ ਤੋਂ ਨਹੀਂ ਕਰਨਾ ਜੀ ਪਾਠ, ਤੁਸੀਂ ਜਿਹੜਾ ਪਾਠ ਆ ਜੀ ਉਹ ਤੁਸੀਂ ਲਿਖ ਲੈਣਾ ਵਾ ਤੇ ਉਹਦੇ ਰਾਹੀਂ ਤੁਸੀਂ ਕਾਗਜ਼ ਤੋਂ ਹੀ ਕਰਨਾ ਜੀ ਇਹ, ਠੀਕ ਹੈ ਜੀ। ਤੇ ਹੁਣ ਅੱਗੇ ਮੈਂ ਪਾਠ ਲਗਾ ਰਹੀ ਹਾਂ ਜੀ ਸਕਰੀਨ ਤੇ, ਉਹਦੀ ਪਿਕ ਲਗਾ ਰਹੀ ਹਾਂ, ਤੁਸੀਂ ਉਹਨੂੰ ਵੀਡੀਓ ਨੂੰ ਰੋਕ ਕੇ ਉਹਦਾ ਸਕਰੀਨਸ਼ਾਟ ਲੈ ਲੈਣਾ ਜੀ। ਤੇ ਇਹ ਹੈ ਜੀ ਉਹ ਸ਼ਬਦ ਜਾਪ, ਗਉੜੀ ਮਹੱਲਾ ਪੰਜਵਾਂ। ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ। ਰਹਾਉ। ਸੀਤਲਾ ਤੇ ਰਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰ ਅੰਮ੍ਰਿਤ ਪੀਵੈ। ਸੋ ਇਹ ਸੀਗਾ ਜੀ ਉਹ ਸ਼ਬਦ ਦਾ ਜਾਪ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਜੀ ਤੁਸੀਂ ਇੱਕ ਕਾਗਜ਼ ਤੇ ਉਤਾਰ ਲਿਓ ਜੀ, ਤੇ ਤੁਸੀਂ ਇਸ ਸ਼ਬਦ ਦਾ ਜਾਪ ਤੁਸੀਂ ਨਿਰੰਤਰ ਕਰਨਾ, ਬਿਨਾਂ ਨਾਗਾ ਪਾਏ ਚਾਲੀ ਦਿਨ ਇੱਕ ਸੌ ਅੱਠ ਵਾਰ ਜਪਣਾ ਆ। ਜੇ ਖੁਦ ਲਈ ਤੁਸੀਂ ਕਰ ਰਹੇ ਹੋ ਤਾਂ ਤਾਂ ਵੀ ਤੁਸੀਂ ਜੀ ਇਹ ਚਾਲੀ ਦਿਨ ਹੀ ਕਰਨਾ, ਇੱਕ ਸੌ ਅੱਠ ਵਾਰੀ। ਕੋਲ ਜਲ ਰੱਖ ਲੈਣਾ ਆ ਤੇ ਉਹਦੇ ਨਾਲ ਤੁਸੀਂ ਉਹੀ ਜਲ ਦੇ ਨਾਲ ਅੱਖਾਂ ਵੀ ਧੋਣੀਆਂ ਨੇ, ਉਹ ਜਲ ਪੀ ਵੀ ਲੈਣਾ ਆ, ਠੀਕ ਹੈ ਜੀ। ਪਹਿਲਾਂ ਤੁਸੀਂ ਜਲ ਪੀ ਲਿਓ, ਥੋੜ੍ਹਾ ਜਿਹਾ ਬਚਾ ਲਿਓ, ਤੇ ਉਹ ਜਿਹੜਾ ਜਲ ਹੋਊਗਾ ਉਹਦੇ ਨਾਲ ਤੁਸੀਂ ਅੱਖਾਂ ਤੇ ਆਪਣੇ ਛਿੱਟੇ ਮਾਰਨੇ ਆ, ਠੀਕ ਹੈ ਜੀ। ਫਿਰ ਜੇ ਤੁਸੀਂ ਕਿਸੇ ਲਈ ਕਰ ਰਹੇ ਹੋ ਤਾਂ ਹੋ ਸਕੇ ਤਾਂ ਉਸ ਪਰਸਨ ਦੇ ਕੋਲ ਬੈਠ ਕੇ ਤੁਸੀਂ ਇਹ ਸ਼ਬਦ ਦਾ ਜਾਪ ਕਰਨਾ, ਠੀਕ ਹੈ ਜੀ। ਤੇ ਉਹ ਜਿਹੜਾ ਫਿਰ ਜਲ ਉੱਦਾਂ ਵੀ ਹੋਊਗਾ ਤੇ ਉਹ ਤੁਸੀਂ ਪਿਲਾ ਦੇਣਾ ਆ, ਜਿਹੜੇ ਪਰਸਨ ਲਈ ਕਰ ਰਹੇ ਹੋ ਉਹਨੂੰ ਪਿਲਾ ਦੇਣਾ, ਉਹ 'ਚੋਂ ਥੋੜ੍ਹਾ ਜਿਹਾ ਜਲ ਰੱਖ ਲੈਣਾ, ਉਹਦੇ ਨਾਲ ਅੱਖਾਂ ਤੁਸੀਂ ਧੋ ਲੈਣੀਆਂ ਨੇ, ਠੀਕ ਹੈ ਜੀ। ਤੇ ਹੋਪ ਤੁਹਾਨੂੰ ਜਿਹੜੀ ਅੱਜ ਦੀ ਇਹ ਵੀਡੀਓ ਆ ਯੂਜ਼ਫੁਲ ਲੱਗੀ ਹੋਊਗੀ, ਠੀਕ ਹੈ ਜੀ। ਇਸ ਸ਼ਬਦ ਦੇ ਜਾਪ ਦੇ ਨਾਲ ਕੋਈ ਵੀ ਅੱਖਾਂ ਨਾਲ ਰਿਲੇਟਿਡ ਪ੍ਰੋਬਲਮ ਆ ਉਹ ਜ਼ਰੂਰ ਦੂਰ ਹੋਊਗੀ। ਆਪਾਂ ਕੋਈ ਵੀ ਸ਼ਬਦ ਜਾਪ ਕਰਦੇ ਹਾਂ ਜੀ, ਗੱਲ ਸਿਰਫ ਭਰੋਸੇ ਦੀ ਆ, ਭਰੋਸਾ ਰੱਖ ਕੇ ਉਸ waheguruji ਤੇ ਤੁਸੀਂ ਸ਼ਬਦ ਦਾ ਜਾਪ ਕਰਿਆ ਕਰੋ ਤੇ ਉਹ ਸ਼ਬਦ ਜਾਪ ਤੁਹਾਨੂੰ ਸੌ ਨਹੀਂ ਦੋ ਸੌ ਪਰਸੈਂਟ ਫਲ ਜ਼ਰੂਰ ਦਊਗਾ। ਸੋ ਇਹ ਸੀ ਕਿ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਜਿਹੜੇ ਸਾਡੇ ਚੈਨਲ ਤੇ ਫਸਟ ਟਾਈਮ ਜਿਨ੍ਹਾਂ ਨੇ ਵਿਜ਼ਿਟ ਕੀਤਾ ਹੈ ਜੀ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਅਸੀਂ ਇੱਦਾਂ ਦੀਆਂ ਯੂਜ਼ਫੁਲ ਵੀਡੀਓਜ਼ ਆਪਣੇ ਭੈਣ ਭਰਾਵਾਂ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਜੀ।
ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।